ਗੁੱਡ ਮਾਰਨਿੰਗ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਲੋ ਜੀ, ਮਾਰਨਿੰਗ ਹੋ ਚੁੱਕੀ ਆ, ਆਪਾਂ ਆ ਗਏ ਆ ਰਸੋਈ 'ਚ। ਸਵੇਰ ਦੇ ਫੁਲਕੇ ਬਣ ਰਹੇ ਆ ਕਿਉਂਕਿ ਬੱਚਿਆਂ ਨੇ ਸਕੂਲ ਜਾਣਾ ਤੇ ਰੋਟੀ ਬਣਾ ਕੇ ਉਸ ਤੋਂ ਬਾਅਦ ਮੈਂ ਬੱਚੇ ਤਿਆਰ ਕਰਨੇ ਆ ਆਪਣੇ ਅੰਦਰ ਜਾ ਕੇ। ਤੇ ਫਿਲਹਾਲ ਆਪਾਂ ਪਹਿਲਾਂ ਰੋਟੀ ਬਣਾ ਦਈਏ ਬੱਚਿਆਂ ਦੀ। ਰੋਟੀ ਬਣਾਉਣ ਤੋਂ ਬਾਅਦ ਮੈਂ ਟਿਫਨ ਪੈਕ ਕਰਕੇ ਫਿਰ ਆਪਾਂ ਨੇ ਜਾਣਾ ਅੰਦਰ, ਕਿਉਂਕਿ ਬੱਚਿਆਂ ਨੇ ਡਰੈਸ ਪਾ ਲਈ ਹੈ, ਬਸ ਰੂਪ ਦੀ ਡਰੈਸ ਮੈਂ ਪਾਣੀ ਹੈ। ਜੋਤ ਤਾਂ ਖੁਦ ਪਾ ਲੈਂਦੀ ਹੈ ਕੱਪੜੇ, ਬੜੀ ਹੈ, ਲੇਕਿਨ ਰੂਪ ਦੇ ਕੱਪੜੇ ਮੈਂ ਪਾਣੇ ਹੈ। ਤੇ ਉਸ ਤੋਂ ਬਾਅਦ ਦੋਨਾਂ ਦੇ ਬੱਚਿਆਂ ਦੇ ਸਿਰ ਬਾਹਣੇ ਆ, ਹਨਾ। ਤੁਹਾਨੂੰ ਪਤਾ ਹੀ ਹੈ ਕੁੜੀਆਂ ਦੇ ਸਿਰ ਨੂੰ ਕਿੰਨਾ ਟਾਈਮ ਲੱਗਦਾ, ਮੁੰਡਿਆਂ ਦੇ ਤਾਂ ਫਟਾਫਟ ਬਾਹਿਆ ਜਾਂਦਾ। ਤੇ ਲੋ ਜੀ, ਹੁਣ ਆ ਚੁੱਕੀ ਹਾਂ ਜੀ ਮੈਂ ਅੰਦਰ ਤੇ ਰੂਪੈਂਜਲ ਕੇ ਪਾਏ ਕੱਪੜੇ। ਤੇ ਹੁਣ ਆਪਾਂ ਰੂਪੈਂਜਲ ਨੂੰ, ਸੌਰੀ, ਸਿਰ ਬਾਵਾਂਗੇ ਰੂਪੈਂਜਲ ਦਾ। ਤੇ ਸਿਰ ਸੁਰ ਬਾਹ ਕੇ ਉਸ ਤੋਂ ਬਾਅਦ ਇਹਨਾਂ ਨੇ ਸਕੂਲ ਜਾਣਾ, ਟਾਈਮ ਫਟਾਫਟ ਹੋ ਜਾਂਦਾ ਹੈ ਹਨਾ ਸਵੇਰੇ। ਤੇ ਸਵੇਰ ਦਾ ਕੰਮ ਸਭ ਤੋਂ ਜ਼ਿਆਦਾ ਹੁੰਦਾ, ਫਿਰ ਬੰਦਾ ਸਾਰਾ ਦਿਨ ਵਿਹਲਾ ਹੁੰਦਾ ਸਵੇਰ ਦਾ ਕੰਮ ਨਿਬੇੜ ਕੇ। ਮੋਸਟਲੀ ਸਵੇਰ ਦਾ ਕੰਮ ਜ਼ਿਆਦਾ ਹੁੰਦਾ ਹੈ। ਤੇ ਲੋ ਜੀ, ਇੱਧਰ ਆਪਾਂ ਨੇ ਬੱਚਿਆਂ ਦੇ ਬਾਹਤੇ ਆ ਸਿਰ ਤੇ ਰੂਪ ਦਾ ਰਹਿ ਗਿਆ, ਤਾਂ ਰੂਪ ਦਾ ਮੈਂ ਹੁਣ ਲੱਗੀ ਆ ਬਾਹਣ। ਪਹਿਲਾਂ ਜੋਤ ਦਾ ਬਾਹਿਆ ਸਿਰ ਤੇ ਹੁਣ ਮੈਂ ਰੂਪ ਦਾ ਬਾਹੂੰਗੀ। ਰੂਪ ਨੂੰ ਆਦਤ ਹੈ ਟੀਵੀ ਦੇਖਦੇ ਦੇਖਦੇ ਸਿਰ ਬਹਾਣ ਦੀ, ਤੇ ਇਹਨੂੰ ਆਦਤ ਹੈ ਵੀ ਮੈਂ ਉਹ ਕਰੂੰ, ਪਹਿਲਾਂ ਸਿਰ ਬਹਾਊਂ ਹਨਾ, ਜਾਂ ਸੌਰੀ, ਟੀਵੀ ਦੇਖੂੰ। ਤੇ ਹੁਣ ਜਾ ਰਹੀ ਹੈ ਸਕੂਲ ਆਪਣਾ ਰੂਪ। ਤੇ ਕਹਿ ਰਹੀ ਸੀ ਕਿ ਮੈਨੂੰ ਬੈਗ ਦੇ ਦੇ ਪੁੱਤ, ਭਾਰੀ ਹੈ, ਤੇਰੇ ਤੋਂ ਚੱਕਿਆ ਨਹੀਂ ਜਾਣਾ।
आपसे उठाया नहीं जाएगा। उठाया जाएगा बैग।
ਪਰ ਮੈਡਮ ਕਿੱਥੇ ਹਟਦੀ ਹੈ, ਮਸਾਂ ਬੈਗ ਲਿਆਇਆ ਮੈਂ।
ਬਾਏ।
ਤੇ ਚਲੋ ਜੀ, ਬੱਚਿਆਂ ਨੂੰ ਸਕੂਲ ਭੇਜ ਦਈਏ ਆਪਾਂ, ਬਾਏ ਬਾਏ, ਟਾਟਾ, ਓਕੇ ਕਰੀਏ ਬੱਚਿਆਂ ਨੂੰ।
ਬਾਏ। ਚਲੋ। ਚਲੋ, ਚਲੋ, ਚਲੋ। ਬਾਏ ਬੇਟੂ। ਬਾਏ ਨਾਨੋ। ਗੇਟ ਖੋਲੋ, ਗੇਟ ਖੋਲੋ।
ਭਾਰੀ ਲਈ ਗੁੱਗੂ ਨੇ। ਤੇ ਲੋ ਜੀ, ਬੱਚੇ ਚਲੇ ਗਏ ਸਕੂਲ। ਉਸ ਤੋਂ ਬਾਅਦ ਮੈਂ ਲਾਈ ਆ ਜੀ ਮਸ਼ੀਨ, ਕੱਪੜੇ ਬਹੁਤ ਜ਼ਿਆਦਾ ਧੋਣ ਵਾਲੇ। ਪਹਿਲਾਂ ਮੇਰੀ ਸਲਾਹ ਨਹੀਂ ਤੀ ਧੋਣ ਦੀ, ਲੇਕਿਨ ਫਿਰ ਮੈਂ ਕੱਪੜਿਆਂ ਵਾਲੀ ਮਸ਼ੀਨ ਲਾ ਹੀ ਦਈ। ਮੈਂ ਕਿਹਾ ਕੱਪੜੇ ਜ਼ਿਆਦਾ ਹੋ ਜੂੰਗੇ ਫਿਰ, ਕਿਉਂਕਿ ਅੱਜ ਇਨਵੀਟੇਸ਼ਨ ਵੀ ਲੈ ਕੇ ਆਣਾ, ਵਿਆਹ ਦਾ ਕਾਰਡ ਲੈ ਕੇ ਆਣਾ ਤਾਇਆ ਜੀ ਨੇ, ਇਸ ਕਰਕੇ ਆਪਾਂ ਨੇ ਕੱਪੜੇ ਵਾਸ਼ ਕਰੇ ਆ ਜੀ ਫਟਾਫਟ ਪਹਿਲਾਂ। ਤੇ ਹੁਣ ਆਪਾਂ ਨੇ ਕੋਠੇ ਤੇ ਸੁੱਕਣੇ ਵੀ ਪਾ ਕੇ ਆਣੇ ਆ, ਹਨਾ। ਤੇ ਤੁਹਾਨੂੰ ਪਤਾ ਹੀ ਹੈ, ਇੱਕ ਨਾ ਕੱਲ ਹਵਾ ਬਹੁਤ ਤੇਜ਼ ਚੱਲੀ ਹੈ, ਕੱਲ ਤਾਂ ਮੈਂ ਕੱਪੜੇ ਨਹੀਂ ਧੋਏ ਹੈਗੇ, ਕੁਛ ਮੌਸ ਤੀ, ਕੁਛ ਹਵਾ ਚੱਲਦੀ ਰਹੀ ਤੇਜ਼, ਪਰ ਅੱਜ ਹਵਾ ਨਹੀਂ ਹੈਗੀ ਇੰਨੀ। ਆਪਾਂ ਨੇ ਕੱਪੜੇ ਆਰਾਮ ਤੋਂ ਧੋਤੇ ਤੇ ਹੁਣ ਆਪਾਂ ਕੋਠੇ ਤੇ ਸੁੱਕਣੇ ਪਾ ਕੇ ਆਵਾਂਗੇ। ਔਰ ਕੱਪੜੇ ਵੀ ਸੱਚੀ ਗਰਮ ਕੱਪੜੇ ਬਹੁਤ ਹੁੰਨੇ ਆ, ਕਹਿੰਦੇ ਆ ਨਾ, ਇੱਕ ਬੰਦੇ ਦੇ ਹੀ ਚਾਰ ਚਾਰ ਕੱਪੜੇ ਹੁੰਦੇ ਆ। ਗਰਮੀਆਂ 'ਚ ਤਾਂ ਚਲੋ ਇੱਕੋ ਸੂਟ ਹੁੰਦਾ, ਸਰਦੀਆਂ ਦੇ ਵਿੱਚ ਇੱਕੋ ਬੰਦੇ ਕੇ ਚਾਰ ਚਾਰ ਕੱਪੜੇ ਨਿਕਲਦੇ ਆ। ਤੇ ਲੋ ਜੀ, ਕੱਪੜੇ ਆਪਾਂ ਨੇ ਵਾਸ਼ ਕਰ ਲਏ ਆ, ਬਸ ਡਰਾਈ ਕਰ ਰਹੀ ਤੀ ਮਸ਼ੀਨ ਕੇ ਵਿੱਚ ਮੈਂ। ਤੇ ਹੁਣ ਆਪਾਂ ਚੱਲਾਂਗੇ ਕੋਠੇ ਤੇ, ਲੈ ਕੇ ਕੱਪੜੇ ਸੁੱਕਣੇ ਪਾਵਾਂਗੇ ਤੇ ਚਿਟਕਣੀਆਂ ਲਾ ਦਾਂਗੀ ਮੈਂ, ਕਿਉਂਕਿ ਫਿਰ ਹਵਾ ਚੱਲ ਜਾਂਦੀ ਹੈ, ਕੋਈ ਪਤਾ ਨਹੀਂ ਹੈ ਹਵਾ ਦਾ, ਘੜੀ ਦੇ ਵਿੱਚ ਮੌਸਮ ਚੇਂਜ ਹੋ ਜਾਂਦਾ ਹੈ। ਇਸ ਕਰਕੇ ਚਿਟਕਣੀਆਂ ਵੀ ਨਾਲ ਹੀ ਲੈ ਜੂੰਗੀ, ਨਾਲ ਦੀ ਨਾਲ ਕੱਪੜਿਆਂ ਦੇ ਉੱਤੇ ਚਿਟਕਣੀਆਂ ਲਾ ਦੇਣੀਆਂ ਸੁੱਕਣੇ ਪਾ ਕੇ। ਤੇ ਲੋ ਜੀ, ਪਾਈਏ ਕੱਪੜੇ ਸੁੱਕਣੇ ਫਿਰ ਆਪਾਂ ਫਾਸਟ ਰੇਲ ਬੰਨੀਏ ਫਟਾਫਟ, ਪਾਓ ਪਾਓ ਜੀ ਕੱਪੜੇ। ਤੇ ਇਹ ਵੀਡੀਓ ਮੈਨੂੰ ਬਹੁਤ ਵਧੀਆ ਲੱਗਦੀ ਹੈ ਜਦੋਂ ਆਪਾਂ ਫਾਸਟ ਫਾਸਟ ਕੰਮ ਕਰਦੇ ਆਂ, ਹਨਾ। ਤੇ ਲੋ ਜੀ, ਕੱਪੜੇ ਫਟਾਫਟ ਸੁੱਕਣੇ ਪਾਤੇ ਆਪਾਂ ਨੇ। ਕੱਪੜੇ ਸੁੱਕਣੇ ਪਾ ਕੇ ਆਈ ਤੀ ਮੈਂ ਔਰ ਮੋਸਟਲੀ ਸਾਰਾ ਕੰਮ ਫਿਨਿਸ਼ ਹੋ ਗਿਆ। ਤੇ ਹੁਣ ਲੱਗੀ ਆ ਜੀ ਮੈਂ ਚਾਹ ਬਣਾਉਣ, ਕਿਉਂਕਿ ਬਾਹਰ ਆਇਆ ਹੋਇਆ ਭਾਈ, ਕਿਉਂਕਿ ਅਸੀਂ ਬਣਵਾਇਆ ਬੈੱਡ। ਬੈੱਡ ਦੇ ਉੱਪਰ ਨਾ ਜੋ ਪਾਲਸ ਹੁੰਦੀ ਹੈ ਨਾ, ਲੱਕੜ ਵਾਲੇ ਕੰਮ ਵਾਲਿਆਂ ਨੂੰ ਪਤਾ ਹੋਣਾ, ਜੋ ਪਾਲਸ ਹੁੰਦੀ ਹੈ ਨਾ, ਉਹ ਕਰਨ ਆਇਆ ਵਾ ਭਾਈ। ਤੇ ਫਿਲਹਾਲ ਮੈਂ ਉਹਦੇ ਵਾਸਤੇ ਚਾਹ ਬਣਾ ਰਹੀ ਹਾਂ, ਵੀਰ ਵਾਸਤੇ। ਵੀਰ ਬਾਹਰ ਪਾਲਸ ਕਰ ਰਹੇ ਆ ਤੇ ਫਿਲਹਾਲ ਚਾਹ ਤਾਂ ਬਣਦੀ ਹੈ ਹਨਾ, ਜੇ ਕੋਈ ਆਵੇ। ਚਲੋ ਜੀ, ਦੁੱਧ ਪਾਈਏ ਪਹਿਲਾਂ ਆਪਾਂ ਚਾਹ ਦੇ ਵਿੱਚ। ਕੈਮਰਾ ਰੱਖ, ਓਹੋ, ਇੱਕ ਨਾ ਮੇਰਾ ਕੈਮਰਾ, ਮੈਨੂੰ ਸਟੈਂਡ ਲੈਣ ਦੀ ਨਾ ਬਿਲਕੁਲ ਵੀ ਉਹ ਨਹੀਂ ਹੈਗੀ, ਆਦਤ ਨਹੀਂ ਹੈਗੀ। ਬਸ ਜਿੱਥੇ ਦੇਖਿਆ ਕੈਮਰਾ ਉੱਥੇ ਹੀ ਰੱਖ ਦਿਆ ਮੈਂ। ਲੋ ਜੀ, ਆਪਾਂ ਨੇ ਚਾਹ ਬਣਾ ਲਈ ਆ, ਦੇ ਕੇ ਆਈਏ ਵੀਰੇ ਨੂੰ ਚਾਹ। ਬਣ ਗਈ ਚਾਹ। ਤੇ ਹੁਣ ਵਾਰੀ ਹੋ ਗਈ ਤੀ ਜੀ ਚਾਹ ਦੀ, ਕਿਉਂਕਿ ਸਾਹਮਣੇ ਨਾ ਬਾਹਰ ਸਾਡੇ ਬੈੱਡ, ਜਿਹੜਾ ਨਵਾਂ ਬੈੱਡ ਬਣਾਇਆ ਨਾ, ਉਹਦੇ ਉੱਤੇ ਪਾਲਸ ਕਰਨ ਵਾਲਾ ਭਾਈ ਆਇਆ ਹੋਇਆ, ਵੀਰ ਆਇਆ ਹੋਇਆ, ਉਹਨੂੰ ਆਪਾਂ ਚਾਹ ਦੇ ਕੇ ਆਈਏ ਹਨਾ। ਇਹ ਵੀਰ ਕਰ ਰਿਹਾ ਜੀ ਪਾਲਸ, ਚਾਹ ਦਈਏ ਆਪਾਂ। ਵੀਰ ਨੇ ਚਾਹ ਪੀ ਕੇ ਫਿਰ ਦੁਬਾਰਾ ਪਾਲਸ ਕਰਨੀ ਹੈ। ਲੋ ਜੀ, ਮੈਂ ਹਟੀ ਤੀ ਚਾਹ ਦੇ ਕੇ ਬਾਹਰ, ਵੀਰ ਜੀ ਜੋ ਪੇਂਟ ਕਰ ਰਹੇ ਆ, ਉਸ ਤੋਂ ਬਾਅਦ ਆ ਗਏ ਸਾਡੇ ਮੋਹਾਲੀ ਵਾਲੇ ਤਾਇਆ ਜੀ, ਮਤਲਬ ਮੇਰੇ ਹਸਬੈਂਡ ਦੇ ਤਾਇਆ ਜੀ ਲੱਗਦੇ ਆ, ਰੀਅਲ ਤਾਇਆ ਜੀ, ਮਤਲਬ ਮੇਰੇ ਵੀ ਤਾਇਆ ਸਹੁਰਾ ਹੋ ਗਿਆ ਹਨਾ। ਤਾਇਆ ਜੀ ਆਏ ਤੇ ਉਹਨਾਂ ਦੀ ਪੋਤੀ ਦਾ ਵਿਆਹ ਹੈ, ਯਾਨੀ ਮੇਰੇ ਜੇਠ ਦੀ ਬੇਟੀ ਦਾ ਵਿਆਹ ਹੈ, ਮੋਹਾਲੀ ਰਹਿੰਦੇ ਆ ਉਹ। ਤੇ ਉਹ ਦੇ ਕੇ ਗਏ ਆ ਸਾਨੂੰ ਇਨਵੀਟੇਸ਼ਨ ਤੇ ਇੱਕ ਡੱਬਾ ਔਰ ਕਾਰਡ, ਜੋ ਮੈਂ ਤੁਹਾਨੂੰ ਹੁਣੀ ਦਿਖਾ ਰਹੀ ਹਾਂ। ਤੇ ਫਿਲਹਾਲ ਮੈਂ ਵੀ ਨਹੀਂ ਖੋਲ ਕੇ ਦੇਖਿਆ ਔਰ ਨਾ ਮੈਂ ਹਲੇ ਪੜ੍ਹਿਆ। ਤੇ ਲੋ ਜੀ, ਗੁੜੀਆ ਦਾ ਨਾਮ ਹੈ ਅਮਰਜੋਤ ਔਰ ਲੜਕੇ ਦਾ ਨਾਮ ਹੈ ਕਰਨਵੀਰ। ਤੇ 15 ਫੈਬ ਦੀ ਮੈਰਿਜ ਹੈ ਜੀ। ਤੇ ਦੇਖਦੇ ਹਾਂ ਫਿਲਹਾਲ ਕਿਆ ਚੀਜ਼ ਹੈ। ਤੇ ਕਾਰਡ ਵਗੈਰਾ ਵੀ ਆਪਾਂ ਨੇ ਦੇਖਣਾ, ਹਲੇ ਖੋਲ ਕੇ ਦੇਖਿਆ ਨਹੀਂ ਹੈਗਾ, ਫਿਲਹਾਲ ਦੇਖਦੇ ਹਾਂ।
ਫਿਲਹਾਲ ਦੇਖਦੇ ਹਾਂ ਆਪਾਂ ਸਵੀਟ ਖੋਲ ਕੇ क्या चीज़ है। वाओ, ये आया है हमारे घर में इनविटेशन, ਜੋ ਕਿ ਲੱਡੂ ਵੀ ਹੈ ਸ਼ਗਨਾਂ ਦੇ ਔਰ ਕਾਰਡ ਵੀ ਹੈ। ਇਹ ਹੈ ਜੀ ਵਿਆਹ ਦੇ ਸ਼ਗਨ, ਜੋ ਕਿ ਅਸੀਂ ਜਾਣਾ ਹੈ ਮੈਰਿਜ ਤੇ, ਲੇਕਿਨ I think अभी डिसाइड नहीं किया। तो ਫਿਲਹਾਲ ਕਾਰਡ ਵੀ ਪੜ੍ਹਨਾ ਹੁਣੀ ਔਰ ਵਿਆਹ ਦੀ ਸਵੀਟ ਆ ਚੁੱਕੀ ਹੈ ਆਪਣੇ ਕੋਲ। ਤੇ thank you so much ਜੀ ਤਾਇਆ ਜੀ ਐਂਡ ਤਾਇਆ ਜੀ ਦੀ ਫੈਮਿਲੀ, ਅਗਰ ਮੇਰੀ ਵੀਡੀਓ ਦੇਖ ਰਹੀ ਹੈ ਤਾਂ, ਤੇ thank you so much, ਤੁਸੀਂ ਇਨਵੀਟੇਸ਼ਨ ਭੇਜਿਆ ਸਾਨੂੰ ਤੇ I think ਜ਼ਰੂਰ ਆਵਾਂਗੇ, ਤੁਹਾਡੀ ਖੁਸ਼ੀਆਂ ਦੇ ਵਿੱਚ ਸ਼ਾਮਿਲ ਜ਼ਰੂਰ ਹੋਵਾਂਗੇ ਬਈ। Thank you so much. Sherry, Sherry ਹੈ ਗੁੜੀਆ ਦਾ ਨਾਮ, ਉਹ ਮੈਨੂੰ ਚਾਚੀ ਜੀ ਕਹਿੰਦੀ ਹੈ, ਮਤਲਬ ਬਹੁਤ ਸਾਊ ਕੁੜੀ ਹੈ ਬਹੁਤ ਜ਼ਿਆਦਾ ਤੇ ਸਕਸੈਸ ਵੀ ਹੈ, I think ਲੱਗੀ ਹੋਈ ਹੈ ਤੇ ਜੋ ਲੜਕਾ ਉਹ ਵੀ ਗੌਰਮੈਂਟ ਲੱਗਿਆ ਹੋਇਆ ਹਨਾ, ਤੇ ਜੋੜੀ ਬਹੁਤ ਵਧੀਆ ਹੈ ਜੀ। ਤੇ ਫਿਲਹਾਲ ਮੈਰਿਜ ਇਨਵੀਟੇਸ਼ਨ ਆ ਗਿਆ, ਇੱਕ ਮੈਰਿਜ ਇਨਵੀਟੇਸ਼ਨ ਹੋਰ ਆਇਆ ਹੋਇਆ, ਲੇਕਿਨ ਉਹਦਾ ਹਾਲੇ ਡਿਸਾਈਡ ਨਹੀਂ ਹੈ ਸਾਡਾ ਜਾਣਾ ਨਹੀਂ ਜਾਣਾ, ਲੇਕਿਨ ਫਿਲਹਾਲ ਮੋਹਾਲੀ ਵਾਲਾ ਪੱਕਾ ਤਾਂ ਹੈਗਾ ਹੈ, ਕਿਉਂਕਿ ਮੋਹਾਲੀ ਬਿਲਕੁਲ ਨੇੜੇ ਹੀ ਹੈ ਸਾਡੇ। ਤੇ ਬਾਕੀ ਹੁਣ ਆਪਾਂ ਪਹਿਲਾਂ ਕਾਰਡ ਪੜ੍ਹ ਲਈਏ ਹਨਾ ਥੋੜੀ ਦੇਰ, ਔਰ ਬੱਚੇ ਆਉਂਗੇ ਜੀ ਮੇਰੇ ਠਹਿਰ ਕੇ। ਉਹ ਸੱਚ ਤੁਸੀਂ ਫੋਟੋਆਂ ਨਹੀਂ ਦੇਖੀਆਂ ਹੈਗੀਆਂ। ਦੇਖੋ, ਅਸੀਂ ਆਪਣੀ ਕੱਲ ਦੀ ਫੋਟੋਆਂ ਲਾਈਆਂ, ਇਹ ਦੇਖੋ, ਇਹ ਮੇਰੀ ਔਰ ਮੇਰੇ ਹਸਬੈਂਡ ਦੀ ਫੋਟੋ ਹੈ, ਜੋ ਕਿ ਇਹ ਮੈਰਿਜ ਦੀ ਹੈ, ਮੇਰੇ ਬ੍ਰਦਰ ਦੀ ਮੈਰਿਜ ਦੀ ਉਹਦੀ ਹੈ। ਤੇ ਇੱਕ ਫੋਟੋ ਮੇਰੀ ਇਹ ਹੈ। ਇਹ ਤਾਂ ਮੈਂ ਬਹੁਤ ਮੋਟੀ ਤੀ, ਦੇਖਿਓ ਕਿੰਨੀ ਮੋਟੀ ਤੀ ਮੈਂ। ਇਹ ਉਦੋਂ ਦੀ ਹੈ ਜਦੋਂ ਮੈਂ ਮੋਟੀ ਤੀ ਬਹੁਤ ਜ਼ਿਆਦਾ। ਉਹ ਫੋਟੋਆਂ ਇੱਧਰ ਲਾਈਆਂ ਆਪਾਂ ਨੇ। ਇਹ ਦੇਖੋ, ਇਹ ਤਾਂ ਗੁੜੀਆ ਦੀ ਪਹਿਲਾਂ ਹੀ ਲੱਗੀ ਵੀ ਹੈ, ਉੱਪਰਲੀ ਵੀ ਗੁੜੀਆ ਦੀ ਪਹਿਲੀ ਉਹ ਹੈ। ਇਹ ਮੇਰੀ ਔਰ ਮੇਰੇ ਹਸਬੈਂਡ ਦੀ ਹੈ। ਫਿਲਹਾਲ ਇੱਕ ਫੋਟੋ ਸਾਡੀ ਇਹ ਹੈ, ਜਦੋਂ ਮੇਰੇ ਬ੍ਰਦਰ ਦਾ ਵਿਆਹ ਤਾ ਨਾ, ਉਦੋਂ ਬਣਵਾਈਆਂ ਤੀਆਂ ਅਸੀਂ ਆਹ ਫੋਟੋਆਂ, ਬਟ ਲਾਈਆਂ ਕੱਲ੍ਹ ਹੈ। ਕੱਲ੍ਹ ਮੈਂ ਆਹੀ ਕੰਮ ਕਰਦੀ ਰਹੀ, ਸਫਾਈ ਕਰੀ ਹੈ, ਫਿਰ ਇਹ ਫੋਟੋਆਂ ਕੱਢੀਆਂ ਬੈੱਡ ਬਾਕਸ ਦੇ ਵਿੱਚੋਂ, ਫਿਰ ਲਗਾਈਆਂ। ਸਾਹਮਣੇ ਮੇਰੀ ਫੋਟੋ ਫਿਰ ਲੱਗੀ ਹੋਈ ਹੈ, ਦੇਖੋ ਇੱਕ ਫੋਟੋ ਮੇਰੀ ਇਹ ਹੈ। ਪਹਿਲਾਂ ਮੇਰੇ ਬਾਲ ਕਟਿੰਗ ਥੇ, ਲੇਕਿਨ ਹੁਣ ਕਟਿੰਗ ਨਹੀਂ ਹੈ, ਹੁਣ ਬੜੇ ਹੋ ਗਏ ਮੇਰੇ ਬਾਲ। ਤੇ ਲੋ ਜੀ, ਪਹਿਲੀ ਫੋਟੋ ਹੈ, ਪਹਿਲਾਂ ਬਹੁਤ ਮੋਟੀ ਤੀ ਮੈਂ, ਲੇਕਿਨ ਹੁਣ ਪਤਲੀ ਹੋ ਗਈ, स्लिम हो चुकी हूँ, पहले मोटी थी, है ना। चलो जी, अब हम कार्ड पढ़ेंगे ਪਹਿਲਾਂ, ਫਿਰ ਬੱਚਿਆਂ ਨੇ ਆ ਜਾਣਾ ਸਕੂਲ ਤੇ, 2 ਵਜੇ ਆਉਂਗੇ। 12 ਵੱਜ ਕੇ 20 ਮਿੰਟ ਹੋ ਗਏ। ਕੱਪੜੇ ਵਾਸ਼ ਕਰੇ ਮੈਂ ਸੱਚੀ ਬਹੁਤ ਜ਼ਿਆਦਾ। ਹਲੇ ਸਾਡੇ ਕੋਲ ਦੇਖੀ ਬੱਚਿਆਂ ਨੂੰ ਕੱਪੜੇ ਵੀ ਦਵਾਣੇ ਆ ਵਿਆਹ ਦੇ, ਹਲੇ ਹੈ ਨਹੀਂ ਦੋਨਾਂ ਬੱਚਿਆਂ ਕੋਲ ਕੱਪੜੇ। ਪਹਿਲਾਂ ਕਹਿੰਦੇ ਨਾ ਵਿਆਹ ਤਾਂ ਬਾਅਦ ਚ, ਪਹਿਲਾਂ ਆਪਣੀ ਉਹ ਤਿਆਰੀ ਹੁੰਦੀ ਹੈ ਕੱਪੜਿਆਂ ਦੀ। ਤੇ ਚਲੋ ਜੀ, ਚਲੋ ਜੀ, ਰੋਟੀ ਰੂਟੀ ਆਪਾਂ ਨੇ ਬਣਾ ਕੇ ਹੁਣੀ ਹਟੀ ਹੈ ਮੈਂ, ਕਿਉਂਕਿ ਬੱਚਿਆਂ ਦਾ ਟਾਈਮ ਹੋ ਗਿਆ ਆਣੇ ਦਾ, ਔਰ ਰੋਟੀ ਮੈਂ ਬਣਾ ਕੇ ਰੱਖਤੀ। 1:45 ਹੋਣ ਵਾਲੇ ਹੋ ਗਏ ਔਰ ਉਹ ਪਾਲਸ ਵਾਲਾ ਵੀਰ ਚਲਾ ਗਿਆ ਜਿਹਨੇ ਬੈੱਡ ਤੇ ਪਾਲਸ ਕਰੀ ਹੈ। ਤੇ ਫਿਲਹਾਲ ਇੱਧਰਲਾ ਕੁੰਡਾ ਲਾ ਦਿੰਦੇ ਆਪਾਂ ਪਹਿਲਾਂ, ਕਿਉਂਕਿ ਕੋਈ ਪਤਾ ਨਹੀਂ ਹਨਾ, ਬਿੱਲੀ ਬੁੱਲੀ ਵੜ ਜਾਂਦੀ ਹੈ। ਕੱਪੜੇ ਮੇਰੇ ਸੁੱਕ ਗਏ ਆ।
ਕੱਪੜੇ ਡਰਾਈ ਹੋ ਗਏ ਮਸ਼ੀਨ 'ਚ। ਔਰ ਦੇਖਦੀ ਹਾਂ ਬਾਹਰ ਭਵਜੋਤ ਕੇ ਪਾਪਾ ਵੀ ਅੱਜ ਜਲਦੀ ਆ ਗਏ, ਕਿਉਂਕਿ ਇਹ ਗਏ ਆ ਜੋਤ ਰੂਪ ਨੂੰ ਲੈਣ। ਔਰ ਫਿਲਹਾਲ ਆਪਾਂ ਲਾਈਟਾਂ ਬੰਦ ਕਰੀਏ। ਦਿਨ 'ਚ ਹੀ ਨਾ ਜੋਤ ਕੇ ਪਾਪਾ ਨੂੰ ਇਹੀ ਜਿਹੀ ਆਦਤ ਹੈ, ਦਿਨ ਕੇ ਵਿੱਚ ਹੀ ਲਾਈਟਾਂ ਬਾਲ ਕੇ ਰੱਖੇਂਗੇ ਸਾਰੀਆਂ। ਮੈਂ ਤਾਂ ਬੰਦ ਕਰ ਦਿੰਨੀ ਆ। ਔਰ ਦੇਖੋ ਇੱਧਰ ਪਾਲਸ ਹੋ ਚੁੱਕੀ ਹੈ ਫਾਈਨਲੀ ਆਪਣੇ ਬੈੱਡ ਤੇ। ਇਹ ਨਾ ਧੁੱਪ 'ਚ ਪਾਇਆ ਹੋਇਆ ਕਿਉਂਕਿ ਧੁੱਪ ਲੱਗ ਜੂਗੀ ਹਨਾ, ਕਿਉਂਕਿ ਧੁੱਪ 'ਚ ਸੁੱਕਦਾ ਆ। ਫਿਲਹਾਲ ਧੁੱਪ 'ਚ ਸੁੱਕ ਜਾਣਾ ਇਹਨੇ, ਕਿਉਂਕਿ ਪਾਲਸ ਕਰੀ ਆ ਭਾਈਆਂ ਨੇ। ਫਿਰ ਆਪਾਂ ਨੇ ਵਿੱਚ ਸਮਾਨ ਲਾ ਦੇਣਾ ਇਹਦੇ ਬਾਕਸ ਕੇ ਵਿੱਚ ਜੋ ਵੀ ਹੈਗਾ ਹਨਾ। ਤੇ ਪਾਲਸ ਕਰ ਚੁੱਕਿਆ, ਗਿਆ ਵੀਰ ਚਲਾ ਗਿਆ। ਔਰ ਧੁੱਪ ਦੇਖੋ ਕਿੰਨੀ ਤੇਜ਼ ਹੈ। ਫਿਲਹਾਲ ਉਰੇ ਵੀ ਧੁੱਪ ਆ ਜਾਣੀ ਆ ਘੁੰਮ ਕੇ ਹੁਣ, ਬਹੁਤ ਤੇਜ਼ ਧੁੱਪ ਆਊਗੀ। ਸੂਰਜ ਦੇਵਤਾ ਵੀ ਬਹੁਤ ਤੇਜ਼ ਅੱਜ, ਬਹੁਤ ਤੇਜ਼ ਧੁੱਪ ਹੈ। ਇੱਕ ਸੋਚ ਰਹੇ ਹਾਂ ਕਿ ਹੁਣ ਜਾਈਏ ਕੱਪੜੇ ਲੈਣ, ਇੱਕ ਸੋਚ ਰਹੇ ਹਾਂ ਵੀ ਕੱਲ੍ਹ ਨੂੰ ਜਾਵਾਂ ਜਾਂ ਪਰਸੋਂ ਨੂੰ ਜਾਵਾਂ ਹਨਾ। ਤੇ ਅਭੀ ਡਿਸਾਈਡ ਨਹੀਂ ਹੋ ਪਾ ਰਿਹਾ ਵੀ ਕਦ ਜਾਣਾ। ਤੇ ਦੇਖੋ ਅਗਰ ਭਵਜੋਤ ਦੇ ਪਾਪਾ ਨੇ ਹੁਣ ਕਹਿ ਤਿਆ ਤਾਂ ਹੁਣ ਚਲੇ ਜਾਵਾਂਗੇ। ਦੇਖੀ ਕਿੰਨੀ ਡਸਟ ਆਂਦੀ ਆ, ਦੇਖੋ, ਆ ਦੇਖੋ ਹਨਾ, ਆ ਦੇਖੋ ਕਿੰਨੀ ਡਸਟ ਹੈ। ਇਹ ਨਾ ਉਰੇ ਆ ਜਾਂਦੀ ਹੈ। ਮੈਂ ਡੇਲੀ ਕੀ ਡੇਲੀ ਡਸਟਿੰਗ ਕਰਦੀ ਹਾਂ, ਉਸਕੇ ਬਾਵਜੂਦ ਵੀ ਨਾ ਹਵਾ ਧੂੜ ਮਿੱਟੀ ਜਿਹੜੀ ਚੱਲ ਰਹੀ ਹੈ ਨਾ, ਉਹਨਾਂ ਦੇ ਨਾਲ ਦੇਖੋ ਦਰਵਾਜ਼ਿਆਂ ਦੇ ਉੱਪਰ ਕਿਵੇਂ ਜੰਮ ਜਾਂਦੀ ਹੈ। ਆ ਦੇਖੋ, ਆ ਦੇਖੋ, ਆ ਦੇਖੋ, ਮੇਰਾ ਹੱਥ ਵੀ ਗੰਦਾ ਹੋ ਗਿਆ, ਧੋਣਾ ਪੈਣਾ ਹੁਣ, ਧੋਵਾਂ ਇਹਨੂੰ। ਪਹਿਲਾਂ ਦੇਖ ਰਹੀ ਤੀ, ਮੈਨੂੰ ਆਇਆ ਤਾਂ ਹੱਥ ਕੇ ਉੱਪਰ ਵੀ ਜੰਮ ਗਿਆ ਪੂਰੀ ਤਰ੍ਹਾਂ। ਲਓ ਜੀ, ਸਾਫ਼ ਕਰ ਦਈਏ ਆਪਾਂ, ਫਿਰ ਬੱਚਿਆਂ ਨੂੰ ਰੋਟੀ ਦੇਣੀ ਹੈ ਕਿਉਂਕਿ ਟਾਈਮ ਹੋ ਗਿਆ। ਰੋਟੀ ਰੂਟੀ ਬਣਾ ਕੇ ਹਟੀ ਹਾਂ ਔਰ ਬੱਚੇ ਆਣੇ ਵਾਲੇ ਆ ਮੇਰੇ। ਤੇ ਚਲੋ ਜੀ, ਵਲੌਗ ਦਾ ਕਰਦੇ ਆਂ ਐਂਡ ਆਪਾਂ। ਓਹੋ, ਦਰਵਾਜ਼ਾ ਵੀ ਕਿੰਨਾ ਟਾਈਟ ਹੋ ਗਿਆ ਬਈ। ਤੇ ਚਲੋ ਜੀ, ਵਲੌਗ the and ਕਰਦੇ ਆਂ ਆਪਾਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ। ਇੱਧਰ ਨੂੰ ਜ਼ਿਆਦਾ, ਉੱਧਰ ਨਾ ਚੌਂਦਕ ਆ ਰਹੀ ਥੀ। ਬਾਏ ਜੀ, ਟੇਕ ਕੇਅਰ।